ਅਸੀਂ ਦੁਨੀਆ ਦੇ ਵਿੱਚ, ਗੁਰਮੁਖ ਪਿਆਰਿਓ, ਸਭ ਤੋਂ ਤਾਕਤਵਰ ਜਿਹੜੀ ਚੀਜ਼ ਲੋਹਾ, ਉਸ ਨੂੰ ਹਰ ਤੋਂ ਦੁਨੀਆ ਦੀ ਸਭ ਤੋਂ ਤਾਕਤਵਰ ਚੀਜ਼ ਲੋਹਾ ਹੈ, ਜੋ ਹਰ ਕਿਸੇ ਨੂੰ ਕੱਟ ਦਿਆ ਕਰਦਾ ਹੈ। ਗੁਰਮੁਖ ਪਿਆਰਿਓ, ਲੋਹੇ ਨਾਲੋਂ ਤਾਕਤਵਰ ਅੱਗ ਹੈ, ਜੋ ਲੋਹੇ ਨੂੰ ਪਿਘਲਾ ਦਿਆ ਕਰਦੀ ਹੈ, ਲੋਹੇ ਨੂੰ ਪਿਘਲਾ ਦਿੰਦੀ ਹੈ। ਅੱਗ ਨਾਲੋਂ ਤਾਕਤਵਰ ਪਾਣੀ ਹੈ, ਜੋ ਅੱਗ ਨੂੰ ਬੁਝਾ ਦਿੰਦਾ ਹੈ। ਗੁਰਮੁਖ ਪਿਆਰਿਓ, ਪਾਣੀ ਨਾਲੋਂ ਜ਼ਿਆਦਾ ਤਾਕਤਵਰ ਮਨੁੱਖ ਹੈ, ਜੋ ਇਸ ਪਾਣੀ ਨੂੰ ਪੀ ਜਾਂਦਾ ਹੈ। ਮਨੁੱਖ ਨਾਲੋਂ ਤਾਕਤਵਰ, ਗੁਰਮੁਖ ਪਿਆਰਿਓ, ਸ਼ਕਤੀਸ਼ਾਲੀ ਮੌਤ ਹੈ, ਜੋ ਉਸ ਮਨੁੱਖ ਨੂੰ ਖਾ ਜਾਂਦੀ ਹੈ। ਤੇ ਮੌਤ ਨਾਲੋਂ ਵਧੇਰੇ ਸ਼ਕਤੀਸ਼ਾਲੀ ਅਰਦਾਸ ਹੈ। ਇਹ ਮੌਤ ਨੂੰ ਟਾਲ ਦਿਆ ਕਰਦੀ ਹੈ, ਮੌਤ ਨੂੰ ਟਾਲ ਦਿੰਦੀ ਹੈ ਜੋ ਅਰਦਾਸ ਹੈ। ਪਰ ਸਾਨੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਨਹੀਂ ਆਉਂਦੀ। ਜੇ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਗੁਰਮੁਖ ਪਿਆਰਿਓ, ਅਰਦਾਸ ਕਰਨੀ ਆ ਜਾਵੇਗੀ ਨਾ, ਗੁਰਮੁਖ ਪਿਆਰਿਓ, ਅਸੀਂ ਸੰਸਾਰ ਦੇ ਵਿੱਚ ਆਏ ਆਪਣੇ ਜੀਵਨ ਦੇ ਕਾਲ ਨੂੰ ਸੁਖੀ ਬਣਾ ਲਵਾਂਗੇ। ਮਿਰਤਕ ਕੋ ਪਾਇਓ ਤਨ ਸਾਸਾ। ਜੇ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਾਂਗੇ, ਮਰੇ ਹੋਏ ਸਰੀਰ ਨੂੰ ਜਿੰਦਾ ਹੋ ਜਾਵੇਗੀ, ਜੇ ਸਾਨੂੰ ਅਰਦਾਸ ਕਰਨੀ ਆ ਜਾਵੇ। ਆਪਾਂ ਬੜੇ ਵਡਭਾਗੇ ਆ ਜੋ, ਗੁਰਮੁਖ ਪਿਆਰਿਓ, ਅੱਜ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਗੁਰਪੁਰਬ ਮਨਾ ਰਹੇ ਹਾਂ, ਤੇ ਆਪਾਂ ਸਭ ਨੇ ਗੁਰਬਾਣੀ ਦੇ ਨਾਲ ਜੁੜਨਾ ਹੈ, ਗੁਰਬਾਣੀ ਨੂੰ ਪੜ੍ਹਨਾ ਹੈ।